ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਗਤਾਰ ਸਿੰਘ ਕੰਗ ਹਾਜ਼ਰ ਹਾਂ ਇੱਕ ਨਵਾਂ ਵਲੌਗ ਲੈ ਕੇ। ਅੱਜ ਮੈਂ ਤੇ ਮੇਰਾ ਮਿੱਤਰ ਸਮਰਜੋਤ ਸਿੰਘ ਘੁੰਮਣ ਚੱਲੇ ਆ ਵਿਰੋਨਾ, ਇਟਲੀ ਦਾ ਬਹੁਤ ਹੀ ਸੋਹਣਾ ਸ਼ਹਿਰ ਵਿਰੋਨਾ। ਸੋ ਪਹਿਲਾਂ ਹੀ ਬੇਨਤੀ ਕਰਦਾ ਕਿ ਚੈਨਲ ਨਵਾਂ ਨਵਾਂ ਹੈ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਮੈਂਟ ਕਰਕੇ ਰਿਵਿਊ ਦੱਸਿਓ ਵੀਡੀਓ ਦੇ ਕਿੱਦਾਂ, ਅਗਲੀ ਵਾਰੀ ਹੋਰ ਇੰਪਰੂਵਮੈਂਟ ਕਰਾਂਗੇ। ਸੋ ਆਓ ਘੁੰਮਦੇ ਆ ਤੇ ਤੁਹਾਨੂੰ ਵੀ ਘੁਮਾਉਂਦੇ ਆ ਇਟਲੀ ਦਾ ਬਹੁਤ ਹੀ ਸੋਹਣਾ ਸ਼ਹਿਰ ਵਿਰੋਨਾ, ਜੋ ਕਿ ਰੋਮੀਓ ਤੇ ਜੂਲੀਅਟ ਦੀ ਜਿਹੜੀ ਲਵ ਸਟੋਰੀ ਆ ਉਹਦੇ ਨਾਲ ਵੀ ਰਿਲੇਟ ਕਰਦਾ। ਉੱਥੇ ਜਾ ਕੇ ਦੇਖਦੇ ਆ ਕੀ ਕੁਝ ਬਣਦਾ। ਆਓ ਜੀ ਫਿਰ। ਇੱਕ ਮਿੰਟ, ਇੱਕ ਮਿੰਟ, ਇੰਟਰੋ ਦੇ ਵਿੱਚ ਨਾ ਇੱਕ ਗੱਲ ਰਹਿ ਗਈ। ਮੁੰਡਾ ਕਹਿੰਦਾ ਮੇਰਾ ਨਾਂ ਤੂੰ ਹਮੇਸ਼ਾ ਹੀ ਗਲਤ ਲੈ ਦਿੰਦਾ ਹਨਾ। ਸੋ ਸਮਰਜੋਤ ਨਹੀਂ ਵੀਰੋ, ਇਹ ਸਮਰਪ੍ਰੀਤ ਹੈ, ਸਮਰਪ੍ਰੀਤ ਸਿੰਘ। ਲਾ ਕੇ ਉੱਚੀ ਉੱਚੀ ਸ਼ੁਭ ਦੇ ਗਾਣੇ ਚੱਲ ਪਿਆ ਸੀ ਵਰੋਨੇ ਨੂੰ। ਆਓ ਕਰੀਏ ਇੰਜੋਏ ਫਿਰ। ਆਹ ਟੱਪਾ ਬਹੁਤ ਘੈਂਟ ਹੈ। ਰੱਖਦਾ ਛੱਡੇ ਨਾ ਕੱਖ ਦਾ ਤੇ ਕਲੀ ਪਵਾਈ ਰੱਖਦਾ, ਇੱਕ ਇੱਕ ਮਿੰਟ ਲੱਖ ਦਾ ਤੇ ਮਿੱਤਰਾਂ ਦੇ ਚੱਕ ਨੀ। ਘਰੋਂ ਅਸੀਂ ਲੇਟੇ ਤੁਰੇ ਸੀਗੇ, ਜਿੱਦਾਂ ਵੀ ਦੁਪਹਿਰ ਦੇ 1 ਵਜੇ ਤੁਰੇ ਸੀ, ਹੁਣ 3 ਵਜੇ ਚੱਲੇ ਆ ਵਰੋਨਾ ਪਹੁੰਚਦੇ ਪਹੁੰਚਦੇ। ਅਸੀਂ ਆਏ ਆ ਉਧਰ ਵੈਨੇਸੀਆ ਏਰੀਏ ਤੋਂ। ਵਿਊ ਸਾਰੇ ਹੀ ਵਧੀਆ ਹਨ ਪੂਰੇ ਇਟਲੀ ਦੇ ਵਿੱਚ। ਪੂਰਾ ਇਟਲੀ ਮੇਰੇ ਖਿਆਲ 'ਚ ਘੁੰਮਣ ਵਾਲਾ ਇਟਲੀ ਜੀ, ਪੂਰਾ ਯੂਰਪ ਹੌਲੀ ਹੌਲੀ ਘੁੰਮਾਂਗੇ। ਜਦੋਂ ਆਪਾਂ ਕਿਸੇ ਵੀ ਲੋਕੇਸ਼ਨ ਤੇ ਘੁੰਮਣ ਜਾਈਏ ਤਾਂ ਜਦੋਂ ਆਪਾਂ ਇਟਲੀ ਦੇ ਛੋਟੇ ਛੋਟੇ ਪਿੰਡਾਂ ਦੇ ਵਿੱਚ ਨੂੰ ਲੰਘਦੇ ਆ ਨਾ, ਤਾਂ ਉਹਨਾਂ ਦਾ ਵਿਊ ਵੀ ਬੜਾ ਘੈਂਟ ਹੁੰਦਾ। ਹੁਣ ਤੁਸੀਂ ਆਪੇ ਦੇਖ ਲਓ, ਆਹ ਛੋਟੇ ਛੋਟੇ ਪੁਰਾਣੇ ਪੁਰਾਣੇ ਪਿੰਡ ਹਨਾ। ਇਹ ਹੁਣ ਅਸੀਂ ਇੱਕ ਪਿੰਡ ਪਹੁੰਚ ਗਏ ਆ, ਆਪਣੇ ਮਿੱਤਰ ਦੇ ਪਿੰਡ। ਸੋ ਅੱਗੇ ਜਾ ਕੇ ਮਿਲਾਉਂਦੇ ਆ ਉਹ ਮਿੱਤਰ ਨੂੰ ਵੀ, ਉਹ ਸਰਪ੍ਰਾਈਜ਼ ਆ। ਆਹ ਦੇਖੋ ਕਿੰਨਾ ਸੋਹਣਾ ਵਿਊ ਆ, ਪੁਰਾਣਾ ਜਿਹਾ, ਬਹੁਤ ਸੋਹਣਾ। ਇਹ ਬਹੁਤ ਪੁਰਾਣਾ ਹੈ। ਇਹ ਜਿਹੜੇ ਇਟਲੀ ਦੀ ਸਭ ਤੋਂ ਜਿਹੜੀ ਖਾਸ ਗੱਲ ਹੈ ਨਾ, ਉਰੇ ਦੇ ਜਿਹੜੇ ਲੋਕ ਆ ਜਾਂ ਉਰੇ ਦੀਆਂ ਸਰਕਾਰਾਂ, ਜਿਹੜਾ ਪੁਰਾਣਾ ਸਾਰਾ ਹੀ ਮਟੀਰੀਅਲ ਆ, ਪੁਰਾਣੀਆਂ ਬਿਲਡਿੰਗਾਂ, ਉਹ ਬਹੁਤ ਸਾਂਭ ਕੇ ਰੱਖਦੇ ਆ ਇਹ। ਹੁਣ ਰੋਮ ਇਟਲੀ ਦਾ ਸਭ ਤੋਂ ਵੱਡਾ ਸ਼ਹਿਰ ਹੈ ਤੇ ਜਿਹੜੀ ਪੁਰਾਣੀ ਸੱਭਿਅਤਾ ਏ ਉਹ ਸਭ ਤੋਂ ਵੱਧ ਉੱਥੇ ਮਿਲਦੀ ਹੈ। ਇਸ ਕਰਕੇ ਉਹ ਸਭ ਤੋਂ ਵੱਧ ਜਿਹੜਾ ਮਤਲਬ ਉੱਥੇ ਲੋਕ ਜਿਹੜੇ ਟੂਰਿਸਟ ਆਉਂਦੇ ਆ ਨਾ, ਉਹ ਕਾਰਨ ਇਹੀ ਹੈ ਕਿ ਉਹਨਾਂ ਨੇ ਜਿਹੜੀ ਆਪਣੀ ਪੁਰਾਣੀ ਸੱਭਿਅਤਾ ਏ ਉਹ ਸਾਂਭੀ ਹੋਈ ਹੈ। ਸੋ ਬਾਕੀ ਜਿਹੜਾ ਵਿਊ ਹੈ, ਇਹ ਪਿੰਡ ਹੈਗਾ ਰੌਂਕਾ। ਇਹ ਵਿਰੋਨਾ ਤੋਂ ਜਿਹੜਾ ਜਦੋਂ ਵਿਚੈਂਸੇ ਤੋਂ ਵਿਰੋਨਾ ਨੂੰ ਜਾਂਦੇ ਹਾਂ, ਰਾਹ ਦੇ ਵਿੱਚ ਪੈਂਦਾ ਇਹ। ਇੱਥੋਂ ਵਿਰੋਨੇ ਦਾ ਜਿਹੜਾ ਰਾਹ ਇਹ 35 ਕੁ ਮਿੰਟ ਦਾ, ਹੁਣ 35 ਤੋਂ 40 ਮਿੰਟ ਦਾ। ਇੱਥੇ ਆਪਣਾ ਇੱਕ ਮਿੱਤਰ ਰਹਿੰਦਾ, ਹੁਣ ਮੈਂ ਬਸ 2-4 ਮਿੰਟ ਦੇ ਵਿੱਚ ਉਹਦੇ ਕੋਲ ਪਹੁੰਚ ਜਾਣਾ। ਸੋ ਉਹ ਜਿਹੜੇ ਮੇਰੇ ਪਿੰਡ ਵਾਲੇ ਆ ਜਾਂ ਦੇਖਣ ਵਾਲੇ ਹਨਾ, ਉਹਨਾਂ ਵਾਸਤੇ ਇੱਕ ਸਰਪ੍ਰਾਈਜ਼ ਹੈ। ਸੋ ਉਹ ਮੇਰਾ ਵੀਰ 6 ਮਹੀਨੇ ਪਹਿਲਾਂ ਇੱਥੇ ਇਟਲੀ 'ਚ ਆਇਆ ਸੀਗਾ, ਸੋ ਪਹਿਲੀ ਵਾਰੀ ਉਹਦੇ ਨਾਲ ਮੇਲੇ ਹੋ ਰਹੇ ਆ। ਲਓ ਪਿੰਡ ਵਾਲਿਓ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ, ਜਿਹੜਾ ਸਰਪ੍ਰਾਈਜ਼ ਆ ਮੁੱਕ ਗਿਆ। ਸੋ ਅੱਜ ਆਪਾਂ ਪਹਿਲੀ ਵਾਰੀ ਮਿਲੇ ਆ ਹਿੰਮਤ ਸਿੰਘ ਨੂੰ, ਹਿੰਮਤ ਸਿੰਘ ਕੰਗ ਮੇਰੇ ਪਿੰਡ ਤੋਂ। ਸੋ ਮੁੰਡਾ ਇਟਲੀ ਆਇਆ 6 ਮਹੀਨੇ ਪਹਿਲਾਂ, ਸੋ ਬਰੂਨੇ ਆਉਣਾ ਸੀਗਾ, ਰਾਹ ਦੇ ਵਿੱਚ ਇਹਦਾ ਪਿੰਡ ਪੈਂਦਾ। ਮੈਂ ਕਿਹਾ ਇਹਨੂੰ ਵੀ ਨਾਲੇ ਲੈ ਚੱਲਦੇ ਆ। ਹੁਣ 5 ਮਿੰਟ ਦੇ ਕੋਲ ਲਾ ਕੇ, ਘਰੇ ਲਾ ਕੇ ਇਹਨੂੰ ਗੱਡੀ 'ਚ ਨਾਲੇ ਚੱਕ ਕੇ। ਕਿਉਂ ਸਮਰ ਸਿਆਂ?
ਹਾਂਜੀ ਹਾਂਜੀ।
ਮਿੱਤਰ, ਹੁਣ ਇੱਕ ਗੱਲ ਦੱਸਾਂ ਤੁਹਾਨੂੰ, ਆਹ ਹਨਾ ਇਹ ਜਿਹੜਾ ਮੇਰੇ ਨਾਲ ਹੈ, ਤੁਹਾਨੂੰ ਕੀ ਉਹਦਾ ਨਾਮ ਸਮਰ ਹੈ ਨਾ?
ਹਾਂਜੀ ਹਾਂਜੀ।
ਇਹ ਐਸਾ ਬੰਦਾ ਹੈ, ਹੁਣ ਅਸੀਂ ਉਹ ਮੁੰਡੇ ਦੇ ਘਰੇ ਆਏ ਹਾਂ ਹਨਾ, ਉਹ ਵਿਚਾਰਾ ਪੁੱਛਦਾ, ਕਹਿੰਦਾ ਵੀ ਚਾਹ ਪਾਣੀ ਛਕੋ ਹਨਾ। ਇਹ ਐਸਾ, ਇਹਨੂੰ ਚਾਹ ਨੂੰ ਨਾ ਕਰਤੀ। ਮੈਂ ਕਿਹਾ ਵੀਰੇ ਚਾਹ ਨੂੰ ਨਾ ਨਹੀਂ ਕਰੀਦੀ, ਪੰਜਾਬੀਆਂ ਤੇ ਚਾਹ ਨਾ ਪੀਏ। ਕਿਉਂ ਹਿੰਮਤ ਦੱਸ, ਚਾਹ ਨੂੰ ਨਾ ਕਰਦਾ ਤੂੰ ਵੀਰੇ?
ਹਾਂ, ਚਾਹ ਜ਼ਰੂਰੀ ਹੈ, ਠੰਡ ਠੰਡ ਨਾਲ ਠੰਡ।
ਬੂਰ ਮਾਜਰੇ ਵਾਲੇ ਤੋਂ ਪੁੱਛ ਚਾਹ ਬਾਰੇ, ਠੀਕ ਹੈ। ਸੋ ਰੌਂਕੇ ਦਾ ਵਿਊ ਤੁਸੀਂ ਦੇਖ ਸਕਦੇ ਹੋ ਸਾਰੇ, ਬਹੁਤ ਵਧੀਆ। ਇਹ ਸਾਰੇ ਅੰਗੂਰਾਂ ਦੀ ਖੇਤੀ ਹੁੰਦੀ ਹੈ। ਇਹ ਹੁਣ ਅੰਗੂਰ ਚਲੋ ਠੰਡ ਕਰਕੇ ਸੁੱਕੇ ਹੋਏ ਆ ਨਾ, ਤੇ ਪਰ ਜਿਹੜਾ ਇਹ ਵੈਨੇਤੋ ਏਰੀਆ, ਇਹਦੇ ਵਿੱਚ ਜ਼ਿਆਦਾ ਅੰਗੂਰਾਂ ਦੀ ਖੇਤੀ ਹੁੰਦੀ ਹੈ। ਜਿੱਦਾਂ ਰੋਮਾ ਵੱਲ ਜ਼ੁਕੀਨੀ ਦੀ ਖੇਤੀ ਜ਼ਿਆਦਾ ਹੁੰਦੀ ਹੈ, ਜ਼ੁਕੀਨੀ ਦੀ, ਬਤਾਊਆਂ ਦੀ ਹਨਾ, ਇੱਧਰ ਜ਼ਿਆਦਾਤਰ ਖੁੱਲ੍ਹੀ ਖੇਤੀ ਹੁੰਦੀ ਹੈ, ਬਿਨਾਂ ਸੇਰਿਆਂ ਤੋਂ ਖੇਤੀ ਹੁੰਦੀ ਹੈ ਇੱਧਰ। ਰੋਮਾ ਵਾਲੀ ਗਰਮੀ ਤੋਂ ਬਚਾਅ ਇੱਧਰ। ਹਾਂਜੀ ਮਿੱਤਰੋ, ਪਹੁੰਚ ਗਏ ਵਰੋਨਾ, ਗੱਡੀ ਲਾ ਕੇ ਪਾਰਕਿੰਗ ਦੇ ਵਿੱਚ। ਹੁਣ ਅਸੀਂ ਪੈਦਲ ਤੁਰ ਕੇ ਸ਼ਹਿਰ ਘੁੰਮਣ ਲੱਗੇ ਹਾਂ। ਸੋ ਇੱਧਰ ਹਲੇ ਦੂਜੇ ਕੈਮਰੇ ਦੀ ਸੈਟਿੰਗਾਂ ਚੱਲਦੀਆਂ ਨੇ, ਵੀਰ ਹਿੰਮਤ ਤੇ ਸਮਰ। ਸੋ ਸ਼ਹਿਰ ਬਹੁਤ ਹੀ ਸੋਹਣਾ ਹੈ ਬਿਊਟੀ ਪੱਖੋਂ। ਸੋ ਛੋਟੀਆਂ ਛੋਟੀਆਂ ਚੀਜ਼ਾਂ ਮੈਂ ਤੁਹਾਨੂੰ ਇੱਥੇ ਦਿਖਾਉਣਾ। ਆਹ ਇੱਥੇ ਇੱਕ ਸਾਈਕਲ ਖੜੇ ਆ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹ ਦਿਖਾਉਣਾ। ਜਿਨ੍ਹਾਂ ਨੂੰ ਤੁਰ ਕੇ ਸ਼ਹਿਰ ਘੁੰਮਣਾ ਔਖਾ ਲੱਗਦਾ, ਉਹ ਇਹਨਾਂ ਤੋਂ ਇੱਥੋਂ ਟਿਕਟ ਕੱਢ ਕੇ ਇਹਨਾਂ ਤੇ ਆਪਣਾ ਘੁੰਮ ਸਕਦੇ ਨੇ। ਸੋ ਇਹ ਵੀ ਇੱਕ ਵਧੀਆ ਤਰੀਕਾ, ਸਹੂਲਤ ਮਿਲੀ ਹੋਈ ਹੈ ਨਾ। ਸੋ ਵਿਊ ਬਹੁਤ ਸੋਹਣਾ ਸਾਰਾ ਹੀ ਦੇਖ ਸਕਦੇ ਹੋ। ਸ਼ਾਮਾਂ ਢਲ ਗਈਆਂ, ਸ਼ਾਮ ਦੇ 4 4:30 ਹੋ ਚੁੱਕੇ ਆ। ਇੱਧਰ ਦੇਖੋ, ਇਹਨਾਂ ਦੀ ਫੋਟੋਗ੍ਰਾਫੀ ਨਹੀਂ ਮੁੱਕਦੀ ਹੈਗੀ। ਆਹ ਇੱਧਰ ਕੈਮਰਾਮੈਨ, ਇਹ ਕੈਮਰਾਮੈਨ ਬਣਿਆ ਹੋਇਆ, ਉਹ ਆਪਣੇ ਐਨ ਪੋਰਟਰੇਟ ਫੋਟੋ ਖਿਚਾਉਣ ਲੱਗਿਆ ਹੋਇਆ। ਪਰ ਅਸੀਂ ਮਨ ਬਣਾਇਆ ਕਿ ਵਰੋਨੇ ਦੀ ਜਿਹੜੀ ਸੈਰ ਆ ਅਸੀਂ ਪੈਦਲੇ ਕਰਨੀ ਆ। ਸੋ ਆਹ ਵਰੋਨੇ ਦੇ ਵਿੱਚ ਇੱਕ ਬਹੁਤ ਹੀ ਸੋਹਣੀ ਜਿਹੜੀ ਨਹਿਰ ਹੈ ਉਹ ਚੱਲਦੀ ਹੈ। ਇਹ ਟੱਪ ਕੇ, ਉਹ ਪੁਲ ਟੱਪ ਕੇ ਹੀ ਫੇਰ ਅੱਗੇ ਜਿਹੜਾ ਰੋਮੀਓ ਤੇ ਜੂਲੀਅਟ ਦਾ ਜਿਹੜਾ ਘਰ ਆ ਉਹ ਆਉਂਦਾ। ਬਹੁਤ ਹੀ ਸੋਹਣਾ ਵਿਊ ਆ। ਥੋੜੀ ਸ਼ਾਮ ਹੋ ਗਈ, ਸੂਰਜ ਢਲ ਰਿਹਾ ਨਾ। ਸਾਰੇ ਆਪਣੇ ਆਪਣੇ ਪਾਸੇ ਲੱਗੇ ਹੋਏ ਆ। ਉਹ ਕਹਿੰਦਾ ਮੈਂ ਸਨੈਪ ਪਾਉਣੀ ਆ, ਤੇ ਉਹ ਕਹਿੰਦਾ ਮੈਂ ਆਪਣੇ ਫੋਨ 'ਚ ਵੀਡੀਓ ਬਣਾਉਣੀ ਆ। ਉਹ ਲੱਗੇ ਰਹੋ ਵੀਰੋ, ਲੱਗੇ ਰਹੋ। ਠੰਡ ਹੈ ਜਿਹੜੀ ਬਹੁਤ ਹੈ ਨਾ, ਪਰ ਮੈਂ ਹੁਣੇ ਗੂਗਲ ਤੇ ਟੈਂਪਰੇਚਰ ਚੈੱਕ ਕੀਤਾ, ਉਹ 6 ਡਿਗਰੀ 7 ਡਿਗਰੀ ਸ਼ੋਅ ਕਰਦਾ, ਪਰ ਠੰਡ ਜਿੱਥੇ ਅਸੀਂ ਰਹਿੰਦੇ ਹਾਂ ਉਹ ਏਰੀਏ ਨਾਲੋਂ ਥੋੜ੍ਹੀ ਜ਼ਿਆਦਾ ਲੱਗੀ ਜਾਂਦੀ ਆ। ਬਾਬੇ ਛੋਟੀਆਂ ਛੋਟੀਆਂ ਗਲੀਆਂ ਦੇ ਵਿੱਚ ਪੁਰਾਣੇ ਟਾਈਮਾਂ ਦੇ ਵਿੱਚ ਜੂਲੀਅਟ ਦਾ ਜਿਹੜਾ ਘਰ ਹੁੰਦਾ ਸੀਗਾ। ਸੋ ਗੂਗਲ ਤੋਂ ਲੋਕੇਸ਼ਨ ਲੱਭਦੇ ਲਭਾਉਂਦੇ ਹੁਣ ਅਸੀਂ ਆ ਗਏ ਹਾਂ ਜੂਲੀਅਟ ਦੇ ਸ਼ਹਿਰ ਦੇ ਵਿੱਚ, ਐਨ ਜੂਲੀਅਟ ਦੇ ਪਿੰਡ ਦੇ ਵਿੱਚ। ਸੋ ਉਹਦਾ ਹੁਣ ਘਰ ਲੱਭਣ ਦੀ ਕੋਸ਼ਿਸ਼ ਪੂਰੀ ਜਾਰੀ ਹੈ। ਅੱਗੇ ਕੱਟ ਜਾਏ ਤੇ ਸ਼ਾਇਦ ਉੱਥੇ ਉਹਦਾ ਘਰ ਹੈ।
ਮੈਂ ਚੱਕਾਂ ਉੱਪਰ ਤੇ ਚੱਕਣੀ।
ਤੋ ਆਏ ਮੇਰੇ ਵੀਰੋ ਦਰਵਾਜ਼ਾ ਜੂਲੀਅਟ ਦੇ ਘਰ ਦਾ, ਜਾ ਕੇ ਦੇਖਦੇ ਹਾਂ ਅੰਦਰ ਕੀ ਕੁਝ ਬਣਿਆ। ਇੱਧਰ ਮਾਰਕੀਟ ਵੀ ਆ।
ਬਹੁਤ ਹੀ ਪੁਰਾਣਾ ਉਸ ਤਰ੍ਹਾਂ ਸਾਂਭਿਆ ਹੋਇਆ ਹੈ। ਲੋਕ ਉਹ ਬੁੱਤ ਜੇ ਨਾਲ ਫੋਟੋਆਂ ਖਿਚਾ ਰਹੇ ਆ, ਜਿੱਦਾਂ ਕਿ ਲੱਗਦਾ ਮੈਨੂੰ ਉਹ ਜੂਲੀਅਟ ਦਾ ਜਿਹੜਾ ਬੁੱਤ ਹੈ ਉਹੀ ਬਣਾਇਆ ਹੋਇਆ। ਲੋ ਜੀ, ਹੁਣ ਆਪਾਂ ਇੱਥੇ ਦੇਖ ਰਹੇ ਹਾਂ ਜਿਹੜੇ ਪਿਆਰਾਂ ਵਾਲੇ ਜਿੰਦੇ ਹਨਾ, ਆਪਣਾ ਆਪਣਾ ਨਾਮ ਲਿਖ ਕੇ ਜਿਹੜੇ ਲੋਕਾਂ ਨੇ ਲਾਏ ਹੋਏ ਆ ਹਨਾ, ਸਾਰੇ ਪਿਆਰਾਂ ਵਾਲਿਆਂ ਨੇ ਇੱਥੇ ਜਿੰਦੇ ਲਾਏ ਹੋਏ ਆ।
ਜਾ ਕੇ ਦੇਖਦੇ ਹਾਂ ਕੋਲ।
ਇਹ ਬਹੁਤ ਵਧੀਆ ਇੱਥੇ ਦਾ ਆਕਰਸ਼ਿਤ ਆ, ਸਾਰੇ ਲੋਕ ਇੱਥੇ ਇਹਨਾਂ ਨਾਲ ਫੋਟੋਆਂ ਵੀ ਖਿਚਾ ਰਹੇ ਆ ਤੇ ਇਹਨੂੰ ਦੇਖਣ ਵੀ ਆ ਰਹੇ ਆ ਸਾਰੇ। ਇਹ ਕਿਵੇਂ ਜਿੰਦੇ ਭਰੇ ਪਏ ਆ ਦੇਖੋ। ਇੱਥੇ ਹੁਣੇ ਹੁਣੇ ਜਿਹੜੇ ਲੋਕ ਦੇਖਿਆ ਨਾ, ਉਹ ਆ ਕੇ ਜਿਹੜੇ ਆਪਣੇ ਪੁਰਾਣੇ ਕਿਤੇ ਜਿੰਦੇ ਲਾ ਕੇ ਗਏ ਹੋਏ ਆ, ਉਹ ਲੱਭ ਰਹੇ ਆ ਜਿੰਦੇ ਵੀ ਹਾਂ, ਕਹਿੰਦੇ ਸਾਨੂੰ ਯਾਦ ਨਹੀਂ ਹੈਗਾ ਸਾਡਾ ਜਿੰਦਾ ਕਿੱਥੇ ਆ, ਉਹ ਲੱਭਦੇ ਫਿਰਦੇ ਆ। ਇਹ ਇੱਧਰ ਵੀ ਸਾਰੇ ਫੋਟੋਆਂ ਖਿਚਾ ਰਹੇ ਆ। ਹੈ ਤਾਂ ਵਧੀਆ, ਇੱਥੇ ਆ ਕੇ ਵਧੀਆ ਲੱਗਿਆ। ਪਹਿਲਾਂ ਇਹ ਲੱਗਦਾ ਸੀਗਾ ਦੇਖਣ ਨੂੰ ਕਿ ਇੱਥੇ ਹੈ ਕੁਛ ਨਹੀਂ, ਪਰ ਹੈ ਕੋਈ ਗੱਲਬਾਤ। ਜੇ ਆਪਾਂ ਚੰਗੀ ਤਰ੍ਹਾਂ ਹਿਸਟਰੀ ਪੜ੍ਹੀਏ ਜਾਂ ਪੜ੍ਹ ਕੇ ਆਈਏ ਤਾਂ ਵਧੀਆ। ਇੱਕ ਆ ਪਤੰਦਰ ਦੇ ਨਾ ਹਟਦੇ ਨਹੀਂ, ਟੱਚ ਦੇਖੋ ਕਿੱਥੇ ਕਰਦੇ ਆ। ਹੁਣ ਆਪਾਂ ਐਂਟਰੀ ਕਰਨ ਲੱਗੇ ਆ ਇੱਥੇ ਜੂਲੀਅਟ ਦੇ ਘਰ ਦੇ ਵਿੱਚ। ਜੂਲੀਅਟ ਦੇ ਘਰ ਦੇ ਵਿੱਚ ਜਾਣ ਤੋਂ ਪਹਿਲਾਂ ਟਿਕਟ ਲੱਗਦੀ ਹੈ। ਸੋ ਇਹਦੇ ਬਾਹਰ ਇੱਕ ਲਿੰਕ ਲੱਗਿਆ ਹੋਇਆ ਇੱਥੇ, ਤੁਸੀਂ ਆਹ ਲਿੰਕ ਤੋਂ ਸਕੈਨ ਕਰਕੇ ਆਪਣੇ ਕੈਮਰੇ ਦੇ ਨਾਲ ਆਨਲਾਈਨ ਟਿਕਟ ਕਲਿੱਕ ਕਰ ਸਕਦੇ ਹੋ। 6 ਯੂਰੋ ਇੱਕ ਪਰਸਨ ਦੀ ਟਿਕਟ ਹੈ। ਸੋ ਅਸੀਂ ਹੁਣ ਤਿੰਨੇ ਜਣੇ ਐਂਟਰੀ ਕਰਨ ਲੱਗੇ ਹਾਂ ਜੂਲੀਅਟ ਦਾ ਘਰ ਦੇਖਣ ਵਾਸਤੇ। ਆਜੋ। ਉਹ ਦਰਵਾਜ਼ੇ ਤੋਂ ਐਂਟਰੀ ਕਰਕੇ ਤੁਸੀਂ ਇੱਦਾਂ ਆ ਸਕਦੇ ਆ। ਬਾਕੀ ਉਹ ਕਹਿੰਦੇ ਜਿਹੜੀ ਤੁਸੀਂ ਅੰਦਰ ਫੋਟੋ ਜਾਂ ਵੀਡੀਓ ਖਿੱਚਣੀ ਆ, ਉਹ ਮਤਲਬ ਬਿਨਾਂ ਫਲੈਸ਼ ਤੋਂ ਖਿੱਚਣੀ ਆ ਨਾ। ਸੋ ਇਹ ਗੱਲ ਦਾ ਸਪੈਸ਼ਲ ਧਿਆਨ ਰੱਖਿਓ ਸਾਰੇ ਜਦੋਂ ਵੀ ਆਉਂਦੇ ਆ।
ਇਹ ਜਿਹੜਾ ਵਿਊ ਆ ਹੁਣ ਜੂਲੀਅਟ ਦੇ ਘਰ ਦੇ ਉੱਪਰ ਖੜ੍ਹ ਕੇ, ਜਿਹੜਾ ਨੀਚੇ ਉੱਥੋਂ ਆਏ ਆ ਅਸੀਂ, ਉਹ ਸਾਰਾ ਵਿਊ ਹੈ। ਜਿਵੇਂ ਜਿਵੇਂ ਰਾਤ ਜੀ ਹੁੰਦੀ ਜਾਂਦੀ ਹੈ, ਸ਼ਾਮ ਜੀ ਹੁੰਦੀ ਜਾਂਦੀ ਹੈ, ਉਹ ਜਿਹੜਾ ਨਜ਼ਾਰਾ ਹੈ ਹੋਰ ਵੀ ਖੂਬਸੂਰਤ ਬਣਦਾ ਜਾ ਰਿਹਾ। ਉਹ ਨੀਚੇ ਜੂਲੀਅਟ ਦੇ ਬੁੱਤ ਨਾਲ ਲੋਕ ਹਜੇ ਫੋਟੋਆਂ ਖਿਚਾਈ ਜਾਂਦੇ ਆ, ਚੱਲੀ ਜਾਂਦਾ ਸਾਰਾ ਦਿਨ ਇੱਥੇ। ਇੱਥੇ ਜੋੜੀਆਂ ਜ਼ਿਆਦਾ ਆਉਂਦੀਆਂ, ਜਿਹੜੇ ਕਪਲ ਆ ਹਨਾ, ਮੁੰਡੇ ਕੁੜੀਆਂ, ਉਹ ਜ਼ਿਆਦਾ ਆਉਂਦੇ ਆ ਇੱਥੇ।
ਘਰ ਦੇ ਅੰਦਰ ਘੁੰਮਦੇ ਘੁੰਮਦੇ ਆਪਾਂ ਰੋਮੀਓ ਤੇ ਜੂਲੀਅਟ ਦੀ ਸਟੋਰੀ ਬਾਰੇ ਵੀ ਗੱਲਾਂ ਬਾਤਾਂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਹ ਦੇਖੋ, ਮੇਰੇ ਅੰਦਾਜ਼ਿਆਂ ਦੇ ਮੁਤਾਬਿਕ ਇਹ ਮੈਨੂੰ ਰੋਮੀਓ ਤੇ ਜੂਲੀਅਟ ਦੇ ਕੱਪੜੇ ਲੱਗਦੇ ਆ ਜਿਹੜੇ ਤੁਸੀਂ ਹੁਣ ਸਕਰੀਨ 'ਤੇ ਦੇਖ ਰਹੇ ਹੋ। ਇਹ ਸਟੋਰੀ ਕਿੰਨੀ ਕੁ ਸੱਚੀ ਹੈ, ਕਿੰਨੀ ਕੁ ਝੂਠੀ ਹੈ, ਇਹਦੇ ਬਾਰੇ ਆਪਾਂ ਕੋਈ ਵੀ ਕੁਛ ਵੀ ਨਹੀਂ ਕਹਿ ਸਕਦੇ, ਕਿਉਂਕਿ ਜਿੰਨਾ ਕੁ ਮੈਂ ਗੂਗਲ 'ਤੇ ਪੜ੍ਹਿਆ ਉੱਥੇ ਇਹੀ ਲਿਖਿਆ ਕਿ ਇਹ ਵਿਲੀਅਮ ਸ਼ੇਕਸਪੀਅਰ ਦਾ ਲਿਖਿਆ ਹੋਇਆ ਇੱਕ ਦੁਖਦਾਇਕ ਨਾਟਕ ਹੈ। ਸ਼ੇਕਸਪੀਅਰ ਦੇ ਮੁਤਾਬਿਕ ਜੂਲੀਅਟ ਇੱਕ 13-14 ਸਾਲ ਦੀ ਕੁੜੀ ਹੈ ਜੋ ਕਿ ਬਹੁਤ ਹੀ ਅਮੀਰ ਪਰਿਵਾਰ ਨਾਲ ਸੰਬੰਧ ਰੱਖਦੀ ਹੈ। ਉੱਧਰ ਰੋਮੀਓ ਵੀ ਬਹੁਤ ਅਮੀਰ ਪਰਿਵਾਰ ਦਾ, ਪਰ ਦੋਨਾਂ ਪਰਿਵਾਰਾਂ ਦੇ ਵਿੱਚ ਪੁਰਾਣੀ ਕੋਈ ਖਾਨਦਾਨੀ ਦੁਸ਼ਮਣੀ ਆ। ਉਹ ਦੁਸ਼ਮਣੀ ਚੱਲਦੇ ਚਲਾਉਂਦੇ ਵੀ ਰੋਮੀਓ ਅਤੇ ਜੂਲੀਅਟ ਨੂੰ ਪਿਆਰ ਹੋ ਜਾਂਦਾ ਹੈ। ਇੱਕ ਦਿਨ ਨੌਜਵਾਨਾਂ ਦੇ ਝਗੜੇ ਦੇ ਵਿੱਚ ਰੋਮੀਓ ਦੀ ਲੜਾਈ ਜੂਲੀਅਟ ਦੇ ਪਰਿਵਾਰ ਦੇ ਕਿਸੇ ਮੁੰਡੇ ਦੇ ਨਾਲ ਹੋ ਜਾਂਦੀ ਹੈ ਤਾਂ ਉਹ ਮੁੰਡਾ ਮਰਿਆ ਜਾਂਦਾ, ਜਿਹਦੇ ਕਰਕੇ ਜੂਲੀਅਟ ਦੇ ਪਰਿਵਾਰ ਦੇ ਵਿੱਚ ਰੋਮੀਓ ਦੇ ਪ੍ਰਤੀ ਨਫ਼ਰਤ ਹੋਰ ਵੱਧ ਜਾਂਦੀ ਹੈ। ਜੂਲੀਅਟ ਦਾ ਇੱਕ ਪਾਦਰੀ ਦੋਸਤ ਉਹਨੂੰ ਭੱਜਣ ਦੀ ਸਲਾਹ ਦਿੰਦਾ। ਇੱਕ ਦਿਨ ਕੀ ਕਰਦੀ ਹੈ ਜੂਲੀਅਟ, ਦਵਾਈ ਖਾ ਕੇ ਸੌਂ ਜਾਂਦੀ ਹੈ ਤਾਂ ਕਿ ਉਹਨੂੰ ਉਹਦੇ ਘਰ ਦੇ ਮਰਿਆ ਹੋਇਆ ਸਮਝ ਲੈਣ। ਉਹਦੇ ਘਰ ਦੇ ਉਹਨੂੰ ਮਰੀ ਹੋਈ ਸਮਝ ਕੇ ਗਿਰਜਾ ਘਰ ਦੇ ਵਿੱਚ ਛੱਡ ਆਉਂਦੇ ਆ ਅਤੇ ਜਦੋਂ ਇਹ ਖਬਰ ਰੋਮੀਓ ਨੂੰ ਪਤਾ ਲੱਗਦੀ ਹੈ ਤਾਂ ਉਹ ਉੱਥੇ ਆ ਕੇ ਉਹਨੂੰ ਮਰੀ ਪਈ ਦੇਖਦਾ।
ਇਸ ਦੁੱਖ ਦੇ ਵਿੱਚ ਉਹ ਵੀ ਆਤਮ ਹੱਤਿਆ ਕਰ ਲੈਂਦਾ। ਜਦੋਂ ਦਵਾਈ ਦਾ ਅਸਰ ਖਤਮ ਹੁੰਦਾ, ਜੂਲੀਅਟ ਨੂੰ ਹੋਸ਼ ਆਉਂਦੀ ਹੈ, ਉਹ ਉੱਠ ਕੇ ਉਹਨੂੰ ਮਰਿਆ ਹੋਇਆ ਦੇਖਦੀ ਹੈ, ਤਾਂ ਉਹ ਹੁਣ ਉਹਨੂੰ ਜਿਉਂਦਾ ਤਾਂ ਕਰ ਨਹੀਂ ਸਕੀ, ਤਾਂ ਉਹ ਉਸ ਦੁੱਖ ਦੇ ਵਿੱਚ ਉਹ ਵੀ ਆਪ ਆਤਮ ਹੱਤਿਆ ਕਰ ਲੈਂਦੀ ਹੈ। ਸ਼ੇਕਸਪੀਅਰ ਦੇ ਲਿਖਣ ਮੁਤਾਬਿਕ ਅਤੇ ਗੂਗਲ 'ਤੇ ਸਰਚਾਂ ਕਰਨ ਤੋਂ ਬਾਅਦ ਮੈਨੂੰ ਇੰਨਾ ਕੁ ਪਤਾ ਲੱਗਿਆ ਜਿੰਨਾ ਕੁ ਮੈਂ ਤੁਹਾਡੇ ਨਾਲ ਸ਼ੇਅਰ ਕਰਿਆ। ਜੇ ਤੁਹਾਨੂੰ ਇਸ ਤੋਂ ਇਲਾਵਾ ਹੋਰ ਵੀ ਕੁਛ ਪਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ, ਜਾਂ ਕੋਈ ਮੈਸੇਜ ਕਰ ਦਿਓ ਵੀ ਜਿਹਨੂੰ ਹੋਰ ਤਰ੍ਹਾਂ ਦੀ ਸਟੋਰੀ ਪਤਾ। ਅਤੇ ਇਹ ਕਿੰਨੀ ਕੁ ਸੱਚੀ ਹੈ, ਕਿੰਨੀ ਕੁ ਝੂਠੀ ਹੈ, ਇਸ ਬਾਰੇ ਮੈਂ ਹਾਲੇ ਤੱਕ ਕਨਫਿਊਜ਼ ਹਾਂ। ਜੇ ਕਿਸੇ ਨੂੰ ਪਤਾ ਹੋਇਆ ਤਾਂ ਜ਼ਰੂਰ ਦੱਸਿਓ। ਸਭ ਤੋਂ ਵਧੀਆ ਗੱਲ ਤਾਂ ਮੈਨੂੰ ਇਹ ਲੱਗੀ, ਇਹਨਾਂ ਨੇ ਜਿਹੜਾ ਪੁਰਾਣਾ ਸਟਰਕਚਰ ਆ ਸਾਰਾ ਹੀ ਸਾਂਭ ਕੇ ਰੱਖਿਆ ਹੋਇਆ। ਸੋ ਪਹਿਲਾਂ ਤਾਂ ਮੈਂ ਆਹ ਬੈੱਡ ਦੇਖ ਕੇ ਅੰਦਾਜ਼ਾ ਲਾਇਆ ਵੀ ਜੂਲੀਅਟ ਇੱਥੇ ਸੌਂਦੀ ਹੋਊਗੀ। ਚਲੋ ਸੌਂਦੀ ਵੀ ਹੋਊਗੀ, ਪਰ ਜਿਹੜਾ ਇਹ ਇੱਥੇ ਲਿਖਿਆ ਹੋਇਆ ਇਹਦੇ ਵਿੱਚ ਇਹ ਹੈ ਕਿ 1968 ਦੇ ਵਿੱਚ ਇੱਕ ਜਿਹੜੀ ਮੂਵੀ ਹੈ ਉਹ ਇੱਥੇ ਬਣੀ ਸੀ, ਜਿਹਦੇ ਲਈ ਸਾਰਾ ਹੀ ਸੈੱਟ ਤਿਆਰ ਕੀਤਾ ਗਿਆ ਸੀ। ਉੱਥੇ ਇਹ ਬੈੱਡ ਤਿਆਰ ਕੀਤਾ ਗਿਆ ਸੀ ਉਹ ਮੂਵੀ ਦੇ ਲਈ। ਰੋਮੀਓ ਜੂਲੀਅਟ ਭਰ ਕੇ ਤੁਸੀਂ YouTube 'ਤੇ ਉਹ ਫਿਲਮ ਦੇਖ ਸਕਦੇ ਆ। ਜੇ ਠੇਠ ਪੰਜਾਬੀ ਦੇ ਵਿੱਚ ਕਹੀਏ ਤਾਂ ਇੱਦਾਂ ਵੀ ਹੋ ਜਾਂਦਾ ਵੀ ਜਿੰਨੇ ਮੂੰਹ ਉਨੀਆਂ ਗੱਲਾਂ। ਹੁਣ ਇੱਥੋਂ ਤੱਕ ਮੈਂ ਤਾਂ ਇਹ ਵੀ ਸੁਣਿਆ ਕਿ ਜਿਹੜਾ ਇਹ ਘਰ ਹੈ ਇਹ ਸਿਰਫ ਇੱਕ ਲੋਕਾਂ ਦੇ ਮਨੋਰੰਜਨ ਲਈ ਹੈ, ਦੇਖਣ ਲਈ ਹੈ। ਜਿਹੜਾ ਜੂਲੀਅਟ ਦਾ ਅਸਲੀ ਘਰ ਹੈ ਉਹ ਕੋਈ ਹੋਰ ਹੈ, ਮਤਲਬ ਕਿ ਹੈਗਾ ਤਾਂ ਵਰੋਨੇ ਦੇ ਵਿੱਚ ਹੀ ਹੈ, ਨੇੜੇ ਤੇੜੇ ਇਸ ਘਰ ਤੋਂ ਕਿਤੇ ਹੋਰ ਆ ਉਹ। ਇਹ ਵੀ ਗੱਲ ਸੁਣਨ ਦੇ ਵਿੱਚ ਆਈ ਹੈ। ਸੋ ਕੀ ਹੈ ਕੀ ਨਾ, ਇਹਦੇ ਬਾਰੇ ਆਪਾਂ ਕੁਝ ਵੀ ਅੰਦਾਜ਼ਾ ਨਹੀਂ ਲਾ ਸਕਦੇ। ਸੋ ਇੰਜੋਏ ਕਰੋ ਬਸ। ਆਹ ਹੁਣ ਇਹਨੇ ਪਤਾ ਨਹੀਂ ਕਿਹੜਾ ਨਵਾਂ ਸੱਪ ਕੱਢ ਲਿਆ, ਮੁੜ ਕੇ ਕਹੀ ਜਾਂਦਾ, ਕਹਿੰਦਾ ਵੀ ਇਹ ਕਹਿੰਦਾ ਚਿੱਠੀਆਂ ਹੋਣੀਆਂ ਉਹਨਾਂ ਦੀਆਂ, ਚਿੱਠੀਆਂ ਪੜ੍ਹਦੇ ਹਾਂ ਆਪਾਂ। ਸੋ ਪਤਾ ਨਹੀਂ ਵੀ ਕੀ ਹੈ ਇਹ। ਤੇ ਆਹ ਵੀ ਕੁਛ ਇਹਨਾਂ ਨੇ ਪੁਰਾਣਾ ਸਾਂਭ ਕੇ ਰੱਖਿਆ ਹੋਇਆ। ਮਤਲਬ ਗੱਲ ਉਹੀ ਹੈ ਵੀ ਪਤਾ ਤਾਂ ਹੈ ਨਹੀਂ, ਅਸੀਂ ਵੀ ਪਹਿਲੀ ਵਾਰੀ ਆਏ ਹਾਂ, ਇੰਟਰਸਟਿੰਗ ਚੀਜ਼ ਆ ਦੇਖਣ ਲਈ, ਹੈ ਨਾ।
ਅੱਜ ਦੇਖਿਆ ਜੂਲੀਅਟ ਦਾ ਘਰ, ਪਰ ਵਰੋਨਾ ਦੇ ਵਿੱਚ ਘੁੰਮਣ ਦੇ ਲਈ ਹੋਰ ਵੀ ਜਿਹੜੇ ਮਿਊਜ਼ੀਅਮ ਆ ਉਹ ਹੈਗੇ ਆ, ਜਿੱਦਾਂ ਕਿ ਇੱਕ ਐਰੀਨਾ ਮਿਊਜ਼ੀਅਮ ਹੈ, ਉਸ ਤੋਂ ਬਿਨਾਂ ਹੋਰ ਵੀ ਕਈ ਹੈ। ਉਹਨਾਂ ਨੇ ਦੱਸਿਆ, ਕਹਿੰਦੇ ਵੀ ਇਹ ਅਲੱਗ-ਅਲੱਗ ਮਿਊਜ਼ੀਅਮ ਹੈ, ਉਹਨਾਂ ਦੀਆਂ ਅਲੱਗ-ਅਲੱਗ ਟਿਕਟਾਂ ਹੈ। ਸੋ ਅੱਜ ਛੋਟਾ ਜਿਹਾ ਟ੍ਰਿਪ ਕੱਢਿਆ ਸੀਗਾ, ਅਗਲੀ ਵਾਰੀ ਹੋਰ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਕੱਢ ਕੇ ਆਵਾਂਗੇ, ਉਦੋਂ ਸਾਰੇ ਹੀ ਫਿਰ ਜਿਹੜੇ ਇੱਥੋਂ ਦੇ ਮਿਊਜ਼ੀਅਮ ਹੈ ਵਰੋਨਾ ਦੇ ਉਹ ਸਾਰੇ ਹੀ ਦਿਖਾਵਾਂਗੇ, ਨਾਲੇ ਆਪ ਦੇਖ ਕੇ ਜਾਵਾਂਗੇ। ਹੁਣ ਮਾੜਾ ਜਿਹਾ ਖਾਣ ਪੀਣ ਵੱਲ ਦੇਖਦੇ ਹਾਂ, ਉੱਥੇ ਦੇਖਦੇ ਹਾਂ ਫਿਰ ਅੱਜ ਸਮਰ ਕੀ ਖਿਲਾਉਂਦਾ। ਵਰੋਨਾ ਜੂਲੀਅਟ ਦਾ ਘਰ ਦੇਖਣ ਤੋਂ ਬਾਅਦ ਹੁਣ ਸਾਨੂੰ ਹੋ ਗਿਆ ਥੋੜ੍ਹਾ ਜਿਹਾ ਹਨੇਰਾ, ਤੇ ਹੁਣ ਅਸੀਂ ਚੱਲੇ ਹਾਂ ਵਾਪਸੀ। ਪਹਿਲਾਂ ਹਿੰਮਤ ਸਿੰਘ ਨੂੰ ਡਰੋਪ ਕਰਨਾ, ਉਸ ਤੋਂ ਬਾਅਦ 'ਚ ਘੰਟੇ ਡੇਢ ਘੰਟੇ ਦਾ ਰਾਹ ਸਾਡਾ ਅੱਗੇ ਹੈ। ਲਓ ਜੀ, ਅੱਜ ਆਪਾਂ ਘੁੰਮਿਆ ਏ ਵਰੋਨਾ। ਚਲੋ
ਇੱਧਰ ਆ ਸਾਹਮਣੇ ਸਾਹਮਣੇ।
ਘੁੰਮਣ ਫਿਰਨ ਚੱਲਦਾ ਰਹਿਣਾ, ਪਰ ਜਿਹੜੀ ਅੱਜ ਸਭ ਤੋਂ ਵਧੀਆ ਜਿਹੜੀ ਮੇਨ ਗੱਲ ਹੈ, ਮੈਂ ਆਪਣੇ ਪਿੰਡ ਦੇ ਮੁੰਡੇ ਨੂੰ ਮਿਲਿਆ ਅੱਜ ਹਿੰਮਤ ਨੂੰ।
ਹਾਂਜੀ ਹਾਂ।
ਸੋ ਮੁੜਦਿਆਂ ਨੂੰ ਥੋੜ੍ਹਾ ਜਿਹਾ ਹਨੇਰਾ ਹੋ ਗਿਆ, 8 ਵੱਜ ਗਏ, ਹੁਣ ਸਾਨੂੰ ਥੋੜ੍ਹਾ ਜਿਹਾ ਹੋਰ ਟਾਈਮ ਲੱਗ ਜਾਣਾ ਅੱਗੇ ਜਾਣ ਨੂੰ। ਚੱਲ ਠੀਕ ਹੈ ਵੇ ਹਿੰਮਤ ਸਿਆਂ, ਹੁਣ ਸਾਨੂੰ ਚੱਲਣ ਦੇ, ਫਿਰ ਮਿਲਦੇ ਹਾਂ ਆਪਾਂ, ਠੀਕ ਹੈ?
ਚੰਗਾ ਵੀ ਚੰਗਾ।
ਓਕੇ, ਹਾਂ ਠੀਕ ਹੈ, ਬਾਕੀ ਆ ਬਲੌਗ ਸ਼ੇਅਰ ਕਰ ਦੀ, ਠੀਕ ਹੈ?
ਮੈਂ ਮਾਰੂੰਗਾ ਗੇੜਾ ਤੇਰੇ ਕਿੰਨੀ। ਠੀਕ ਹੈ, ਠੀਕ ਹੈ, ਜ਼ਰੂਰ ਜੀ ਜ਼ਰੂਰ।
ਹਾਂ ਓਕੇ ਓਕੇ। ਹਾਂਜੀ ਮਿੱਤਰੋ, ਇੱਥੇ ਹੁਣ ਹਿੰਮਤ ਸਿੰਘ ਨੂੰ ਕਰਤਾ ਡਰੋਪ ਅਸੀਂ, ਤੇ ਅਸੀਂ ਵੀ ਚੱਲਦੇ ਹਾਂ ਘਰਾਂ ਨੂੰ। ਤੇ ਤੁਸੀਂ ਹੁਣ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਬਲੌਗ ਨੂੰ ਜਿਹੜਾ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ। ਕੀ ਰਿਵਿਊ ਹੈ, ਕਿਵੇਂ ਲੱਗਿਆ ਸਾਨੂੰ ਜੂਲੀਅਟ ਦਾ ਘਰ, ਉਹ ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਅਗਲੇ ਵੀਕਐਂਡ ਤੇ ਅਗਲੀ ਵੀਡੀਓ ਦੇ ਨਾਲ, ਕਿਸੇ ਅਗਲੀ ਜਗ੍ਹਾ ਦੇ ਨਾਲ। ਜਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।